ਜੀ ਸਤਿ ਸ੍ਰੀ ਅਕਾਲ। YouTube channel only truth news zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦਰਸ਼ਕੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਇੱਕ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਵਿੱਚ ਪ੍ਰੋਗਰਾਮ ਮੁਤਾਬਕ ਅਲੱਗ-ਅਲੱਗ ਸਕੂਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ, ਕੈਬਨਿਟ ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਤੱਕ ਜਾ ਜੋ ਵੀ ਸਕੂਲ ਦੇ ਵਿੱਚ ਕੰਮ ਚੱਲ ਰਹੇ ਨੇ, ਉਹਨਾਂ ਦੇ ਨੀਂਹ ਪੱਥਰ ਰੱਖੇ ਜਾਂਦੇ ਜਾ ਰਹੇ ਨੇ। ਸੋ ਇਸੇ ਲੜੀ ਤਹਿਤ ਪਿਛਲੇ ਦਿਨੀ ਛਾਜਲੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ ਆਏ, ਇੱਕ ਸਕੂਲ ਦਾ ਨੀਂਹ ਪੱਥਰ ਰੱਖਣ ਜਾਂ ਉੱਥੇ ਜੋ ਕਾਰਵਾ ਮਤਲਬ ਕੰਮਕਾਰ ਚੱਲ ਰਿਹਾ ਉਹਨਾਂ ਦਾ ਨੀਂਹ ਪੱਥਰ ਰੱਖਣ ਆਏ ਸੀ। ਸੋ ਦੇਖਣ ਵਾਲੀ ਗੱਲ ਹੈ, ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ, ਪਰ ਬੱਚਿਆਂ ਲਈ ਜੋ ਕੁਛ ਕਰ ਰਹੇ ਨੇ, ਇਹਨਾਂ ਦਾ ਜੋ ਕੰਮ ਹੈ ਬੜਾ ਕਾਬਲੇ ਤਾਰੀਫ ਹੈ। ਜੋ ਦੇਖਣ ਦੇ ਵਿੱਚ ਆਇਆ, ਜਿਹੜੇ ਬੱਚਿਆਂ ਨੂੰ ਅਸੀਂ ਇਹ ਜੋ ਫੈਸਿਲਿਟੀਆਂ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਨਾਲ ਇਹ ਕਹਿ ਲਓ ਕਿ ਬੇਇਨਸਾਫੀ ਹੋ ਰਹੀ ਹੈ। ਜੋ ਮਾਮਲਾ ਸਾਹਮਣੇ ਆਇਆ, ਸ੍ਰੀ ਭਗਵੰਤ ਸਿੰਘ ਜੀ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਛਾਜਲੀ ਦੇ ਵਿੱਚ ਆਏ ਸੀ। ਸੋ ਇੱਕ ਬੇਟੀ, ਵੈਸੇ ਨਾਂ ਤਾਂ ਉਹਨਾਂ ਦਾ ਪਤਾ ਨਹੀਂ, ਉਹਨਾਂ ਨੇ ਐਨ ਐਮ ਐਮ ਐਸ ਇੱਕ ਜੋ ਪੇਪਰ ਹੈ ਉਹ ਕਰੈਕ ਕੀਤਾ ਸੀ। ਜੋ ਉਹਨਾਂ ਦੀ ਮਾਤਾ ਜੀ ਹੈ, ਉਹਨਾਂ ਨੂੰ ਉਸ ਫੰਕਸ਼ਨ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਦੇਖੋ, ਪਾਰਟੀਬਾਜ਼ੀ ਅਲੱਗ ਹੈ, ਪਰ ਕਿਹੜਾ ਮਾਂ-ਬਾਪ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਨੂੰ ਮਾਨਯੋਗ ਮੁੱਖ ਮੰਤਰੀ ਤੋਂ ਕੋਈ ਪ੍ਰਾਈਜ਼ ਮਿਲੇ, ਕੋਈ ਸਨਮਾਨ ਮਿਲੇ, ਉਹਨਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਦੇਖੀਏ। ਪਰ ਹੋਇਆ ਉਲਟ। ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਡੀ ਭੈਣ ਹਰਪ੍ਰੀਤ ਕੌਰ ਧੂਰੀ, ਜੋ ਕਿ ਇਸਤਰੀ ਸਭਾ ਪੰਜਾਬ ਦੀ ਪ੍ਰਧਾਨ ਹੈ, ਉਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਜਾਣ ਤੋਂ ਰੋਕਿਆ ਗਿਆ। ਬਾਕੀ ਗੱਲਾਂ ਬਾਤਾਂ ਜੋ ਭੈਣ ਨੇ ਵੀਡੀਓ ਵਿੱਚ ਕੀਤੀਆਂ, ਉਹ ਸੁਣਦੇ ਹਾਂ। ਚਲੋ ਬਿਨਾਂ ਦੇਰ ਕੀਤੇ ਫਿਰ ਆਪਾਂ ਉਸ ਵੀਡੀਓ ਵੱਲ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਤੁਸੀਂ ਦੇਖ ਰਹੇ ਹੋਵੋਗੇ ਇੱਕ ਸਕਰੀਨ ਤੇ ਮੈਂ ਫੋਟੋ ਲਾਈ ਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ, ਤੇ ਸਾਹਮਣੇ ਖੜੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚੋਂ ਇੱਕ ਮੇਰੀ ਬੇਟੀ ਨੇ ਜਿਹੜਾ ਹੱਥ ਕਰ ਰੱਖਿਆ ਮੁੱਖ ਮੰਤਰੀ ਸਾਹਿਬ ਕਨੀ, ਗੱਲਬਾਤ ਚੱਲ ਰਹੀ ਆ, ਉਹ ਮੇਰੀ ਬੇਟੀ ਆ। ਤੇ ਮੁੱਖ ਮੰਤਰੀ ਸਾਹਿਬ ਸਕੂਲ ਦੇ ਵਿੱਚ ਆਏ ਸੀ। ਸਕੂਲ ਦੇ ਵਿੱਚ ਕੀ ਕੀਤਾ ਜਾ ਰਿਹਾ ਸੀਗਾ ਤੁਹਾਨੂੰ ਪਤਾ ਹੀ ਆ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਹੋਵੇ, ਫੋਰਸ ਤਾਂ ਹੋਊਗੀ, ਪ੍ਰਸ਼ਾਸਨ ਤਾਂ ਹੋਊਗਾ ਹੀ, ਵੈਰੀਫਿਕੇਸ਼ਨ ਤਾਂ ਹੋਊਗੀ ਹੀ, ਅੰਦਰ ਫੇਰ ਵੜਨ ਦਿੱਤਾ ਜਾਂਦਾ।
ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਆਮ ਘਰਾਂ ਦੇ ਕਾਕੇ ਸੀਗੇ, ਅੱਜ ਖਾਸ ਘਰਾਂ ਦੇ ਕਾਕੇ ਬਣ ਚੁੱਕੇ ਨੇ। ਜਦੋਂ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਅਸੀਂ ਸਕੂਲ ਦੇ ਵਿੱਚ ਜਾਵਾਂਗੇ ਹੀ ਜਾਵਾਂਗੇ। ਅਸੀਂ ਬੱਚਿਆਂ ਦਾ ਫੰਕਸ਼ਨ ਦੇਖਣ ਵਾਸਤੇ ਸਕੂਲ ਦੇ ਵਿੱਚ ਜਾਵਾਂਗੇ। ਸਕੂਲ ਦੇ ਅੰਦਰ ਐਂਟਰੀ ਮੈਨੇ ਕੀਤੀ, ਉੱਥੇ I card ਬਣ ਰਹੇ ਸੀਗੇ, I card ਬਣਾ ਕੇ ਵੈਰੀਫਿਕੇਸ਼ਨ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ ਸੀਗਾ। ਤੇ ਉੱਥੇ ਅੰਦਰ ਜਾ ਕੇ ਜਦੋਂ ਬੈਠੇ, ਉੱਥੇ ਸਾਰੀ ਪ੍ਰਸ਼ਾਸਨ ਨੇ ਕਿਹਾ, ਮੈਡਮ ਸਾਡੀ ਡਿਊਟੀ ਆ, ਭੈਣ ਜੀ ਸਾਡੀ ਡਿਊਟੀ ਆ ਤੇ ਤੁਸੀਂ ਬਾਹਰ ਆਓ। ਮੰਨਦੇ ਆ ਪ੍ਰਸ਼ਾਸਨ ਦੀ ਡਿਊਟੀ ਆ, ਪ੍ਰਸ਼ਾਸਨ ਮਤਲਬ ਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਨੇ, ਪਰ ਅਸੀਂ ਮਾਂ-ਬਾਪ ਹਾਂ ਬੱਚਿਆਂ ਦੇ, ਅਸੀਂ ਸਕੂਲਾਂ ਦੇ ਵਿੱਚ ਫੰਕਸ਼ਨ ਦੇਖਣ ਜਾਵਾਂਗੇ ਹੀ ਜਾਵਾਂਗੇ। ਪਰ ਉੱਥੇ ਸਾਨੂੰ ਸਕੂਲਾਂ ਦੇ ਅੰਦਰ ਵੜਨ ਨਹੀਂ ਮੈਨੂੰ ਦਿੱਤਾ ਗਿਆ ਤੇ ਸਕੂਲ ਤੋਂ ਮਤਲਬ ਕਿ ਬਾਹਰ ਕੱਢ ਦਿੱਤਾ ਤੇ ਉੱਥੇ ਕਹਿ ਦਿੱਤਾ ਵੀ ਸਾਡੀ ਮਜਬੂਰੀ ਆ। ਸਾਨੂੰ ਉੱਪਰੋਂ ਆਰਡਰ ਆਏ ਹੋਏ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ, ਜਿਹੜੇ ਕਹਿੰਦੇ ਸੀਗੇ ਮੈਂ ਆਮ ਘਰਾਂ ਦਾ ਕਾਕਾ, ਪਰ ਅੱਜ ਖਾਸ ਘਰਾਣੇ ਦਾ ਕਾਕਾ ਬਣਿਆ ਹੋਇਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ। ਇੱਕ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਇੱਕ ਪੇਰੈਂਟਸ ਨੂੰ ਬੱਚੇ ਦਾ ਫੰਕਸ਼ਨ ਦੇਖਣ ਵਾਸਤੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਦੇਖੋ ਕਿੱਡੀ ਮੰਦਭਾਗੀ ਇਹ ਘਟਨਾ। ਮਤਲਬ ਕਿ ਕਹਿੰਦੇ ਹੁੰਦੇ ਸੀਗੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਪ੍ਰਚਾਰ ਵੀ ਅਸੀਂ ਕਰਦੇ ਹੁੰਦੇ ਸੀਗੇ, ਪਰ ਮਤਲਬ ਕਿ ਐਡਾ ਕੁ ਇੰਨਾ ਮਤਲਬ ਕਿ ਉਹ ਨਿਕਲ ਜੂਗਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ, ਐਡਾ ਬੁੱਚੜ ਸਰਕਾਰ ਨਿਕਲ ਜੂਗੀ, ਇਹ ਬੇਕਾਰ ਸਰਕਾਰ ਨਿਕਲ ਜੂਗੀ, ਇਹ ਕਦੇ ਸੋਚਿਆ ਨਹੀਂ ਸੀਗਾ। ਉੱਥੇ ਪ੍ਰਸ਼ਾਸਨ ਕਹਿ ਰਿਹਾ ਭੈਣ ਜੀ ਅਸੀਂ ਘਰੇ ਛੱਡ ਕੇ ਆਈਏ ਜਾਂ ਥਾਣੇ ਲੈ ਕੇ ਜਾਈਏ? ਦੱਸੋ, ਅਸੀਂ ਪੇਰੈਂਟਸ ਆ, ਤੁਸੀਂ ਪੇਰੈਂਟਸ ਨੂੰ, ਮਾਂ-ਬਾਪ ਨੂੰ ਤੁਸੀਂ ਥਾਣਿਆਂ ਦੇ ਵਿੱਚ ਲੈ ਕੇ ਜਾਓਗੇ ਜਦੋਂ ਅਸੀਂ ਬੱਚਿਆਂ ਦਾ ਫੰਕਸ਼ਨ ਦੇਖਣ ਜਾ ਰਹੇ ਹਾਂ? ਜੇ ਅਸੀਂ ਨੇ ਅਸੀਂ ਆਪਦੇ ਹੱਕ ਮੰਗ ਰਹੇ ਹਾਂ, ਜੇ ਅਸੀਂ ਸਾਡੇ ਜਿਹੜੇ ਮਜ਼ਦੂਰ ਨੇ, ਅਸੀਂ ਮਜ਼ਦੂਰਾਂ ਦੇ ਲੀਡਰ ਆ, ਅਸੀਂ ਆਪਦੇ ਹੱਕ ਮੰਗਦੇ ਆ, ਤਾਂ ਸਾਨੂੰ ਪਤਾ ਅਸੀਂ ਕਿੱਥੇ ਹੱਕ ਮੰਗਣੇ ਆ ਤੇ ਕਿੱਥੇ ਨਹੀਂ ਮੰਗਣੇ। ਪਰ ਐਡੀ ਕੁ ਮਤਲਬ ਕਿ ਨਿੰਦਣਯੋਗ ਸਰਕਾਰ ਆ, ਐਡੀ ਕੁ ਘਟੀਆ ਸਰਕਾਰ ਆ ਇਹ ਕਿ ਤੁਸੀਂ ਸੋਚ ਨਹੀਂ ਸਕਦੇ ਹੈਗੇ। ਸਰਕਾਰੀ ਸਕੂਲਾਂ ਦੇ ਵਿੱਚ ਮੁੱਖ ਮੰਤਰੀ ਆਵੇ ਤੇ ਬੱਚਿਆਂ ਦੇ ਪੇਰੈਂਟਸ ਨੂੰ ਬਾਹਰ ਕੱਢਿਆ ਜਾਵੇ।
ਬਹੁਤ ਜ਼ਿਆਦਾ ਪੇਰੈਂਟਸ ਐਦਾਂ ਦੇ ਹੈਗੇ ਸੀਗੇ ਜਿਨ੍ਹਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਸਕੂਲ ਦੇ, ਬਾਹਰ ਦੀ ਬਾਹਰ ਹੀ ਰਫੂ ਚੱਕਰ, ਬਾਹਰ ਦੀ ਬਾਹਰ ਰਫਾ ਦਫਾ ਕੀਤਾ ਗਿਆ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ ਹੈਗੇ। ਇਹ ਜਿਹੜੀ ਸਰਕਾਰ ਆ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਨੂੰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਝੰਡੇ ਡੰਡੇ ਨਾਲ ਜਵਾਬ ਦੇਵਾਂਗੇ, ਯਾਦ ਰੱਖਿਓ ਤੁਸੀਂ ਗੱਲ ਇਹ। ਸੋ ਸਾਡੇ ਬੱਚਿਆਂ ਦਾ ਸਕੂਲ ਆ, ਸਾਡਾ ਸਕੂਲ ਆ, ਸਾਨੂੰ ਸਕੂਲਾਂ ਦੇ ਅੰਦਰ ਵੜਨ ਨਹੀਂ ਦਿੱਤਾ ਗਿਆ। ਐਡੀ ਕੁ ਘਟੀਆ ਸਰਕਾਰ, ਲੱਖ ਦੀ ਲਾਹਨਤ ਆ ਇਹੋ ਜਿਹੀ ਸਰਕਾਰ ਤੇ। ਸੋ ਅਸੀਂ ਕੋਈ ਦੋ ਨੰਬਰ ਦਾ ਕੰਮ ਕਰਦੇ ਆ, ਅਸੀਂ ਕੋਈ ਚਿੱਟਾ ਵੇਚਦੇ ਆ? ਜੇ ਅਸੀਂ ਆਪਦੇ ਹੱਕ ਮੰਗਦੇ ਆ ਤਾਂ ਤੁਸੀਂ ਇਸ ਤਰ੍ਹਾਂ ਦਹਿਸ਼ਤ ਫੈਲਾ ਦਿੰਦੇ ਹੋ ਕਿ ਅੰਦਰ ਪਤਾ ਨਹੀਂ ਕੋਈ ਸਾਡੇ, ਜੇ ਮੇਰੇ ਕੋਲੇ ਕੋਈ ਆ ਗਿਆ ਪੰਜਾਬ ਦਾ ਕੋਈ ਵਸਨੀਕ, ਕੋਈ ਭੈਣ ਆ ਗਈ, ਕੋਈ ਭਰਾ ਆ ਗਿਆ, ਕੋਈ ਪੰਜਾਬ ਦਾ ਪੰਜਾਬੀ ਆ ਗਿਆ, ਤਾਂ ਉਹ ਕੋਈ ਖਾੜਕੂ ਆ ਗਿਆ, ਕੋਈ ਗੁੰਡਾ ਰਾਜ ਆ ਗਿਆ ਉਹ, ਜਿਹੜਾ ਤੁਸੀਂ ਇਸ ਤਰ੍ਹਾਂ ਸਕੂਲੋਂ ਬਾਹਰ ਕੱਢਦੇ ਹੋ ਪੇਰੈਂਟਸ ਨੂੰ। ਕੀ ਗੱਲ, ਉਹ ਗੁੰਡੇ ਨੇ ਪੇਰੈਂਟਸ? ਐਡਾ ਖਤਰਾ ਹੋ ਗਿਆ ਪੰਜਾਬ ਤੋਂ ਤੁਹਾਨੂੰ? ਜੇ ਇੰਨਾ ਕੀ ਖਤਰਾ ਸੀਗਾ ਪੰਜਾਬ ਤੋਂ ਤੁਹਾਨੂੰ, ਤਾਂ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਤੁਸੀਂ ਨੇ ਵੋਟਾਂ ਮੰਗੀਆਂ ਨੇ, ਉਦੋਂ ਨਹੀਂ ਡਰ ਪੈਦਾ ਹੋਇਆ ਤੁਹਾਡੇ ਅੰਦਰ, ਤੇ ਹੁਣ ਤੁਹਾਨੂੰ ਪੰਜਾਬ ਤੋਂ ਖਤਰਾ ਹੋ ਗਿਆ, ਹੁਣ ਤੁਸੀਂ ਆਮ ਤੋਂ ਖਾਸ ਹੋ ਗਏ ਹੋ। ਸੋ ਸਾਥੀਓ, ਇਹ ਇਹ ਧਿਆਨ ਮਾਰਿਓ, ਇਹ ਗੌਰ ਕਰਨ ਦੀ ਲੋੜ ਆ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਸੋਚ ਸਮਝ ਕੇ ਸੋਚ ਸਮਝ ਕੇ ਵੋਟ ਪਾਉਣੀ ਆ ਤੁਸੀਂ ਨੇ। ਇਹ ਝੰਡੇ ਡੰਡੇ ਨਾਲ ਜਵਾਬ ਦਿਓ ਤੁਸੀਂ, ਜਿਹੜਾ ਤੁਹਾਨੂੰ ਸਕੂਲਾਂ ਤੋਂ ਬਾਹਰ ਕੀਤਾ ਗਿਆ, ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ ਇੱਕ ਫੰਕਸ਼ਨ ਨਹੀਂ ਦੇਖਣ ਦਿੱਤਾ ਗਿਆ ਸਕੂਲਾਂ ਦੇ ਵਿੱਚ। ਬਹੁਤ ਜ਼ਿਆਦਾ ਨਿੰਦਨਯੋਗ ਘਟਨਾ ਇਹ। ਸੋ ਅੱਜ ਮਤਲਬ ਕਿ ਇੰਨਾ ਕੁ ਕ੍ਰੋਧ ਚੜ੍ਹਿਆ ਉੱਥੇ ਖੜਿਆਂ ਨੂੰ ਵੀ ਹੋ ਕੀ ਰਿਹਾ ਇਹ, ਬੱਚਿਆਂ ਦੇ ਇੱਕ ਪੇਰੈਂਟਸ ਨੂੰ ਅੰਦਰੋਂ ਬਾਹਰ ਕੱਢਿਆ ਜਾ ਰਿਹਾ। ਬੜਾ ਹੀ ਇਹ ਮੰਦਭਾਗੀ ਘਟਨਾ, ਬਹੁਤ ਹੀ ਮਤਲਬ ਕਿ ਬੇਕਾਰ ਘਟੀਆ ਸਰਕਾਰ ਆ ਇਹ ਇਹ ਬੁੱਚੜ ਸਰਕਾਰ, ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਇਹਨੂੰ ਤੁਸੀਂ ਸੋਚ ਸਮਝ ਕੇ ਸੋਚ ਸਮਝ ਕੇ ਹੁਣ ਸੱਤਾ ਦੇ ਵਿੱਚ ਲਿਆਇਓ। ਦਿੱਲੀ ਚੋਂ ਤਾਂ ਤੁਹਾਨੂੰ ਸਬਕ ਸਿਖਾਤਾ, ਹੁਣ ਰਹਿ ਗਿਆ ਪੰਜਾਬ ਚੋਂ। ਹੁਣ ਪੰਜਾਬ ਚੋਂ ਵੀ ਤਸੱਲੀ ਤੁਹਾਡੀ ਕਰਾਉਣੀ ਕਰਾਉਣੀ, ਯਾਦ ਰੱਖਿਓ। ਸੋ ਜੈ ਭੀਮ, ਜੈ ਭਾਰਤ।